ਤੁਹਾਨੂੰ ਐ ਸੀ ਵੀ ਉਈਓ ਗੱਲ ਮਾਰ ਕੇ ਭੱਜ ਗਿਆ। ਆ ਗਈ ਬਾਰੀ pto ਵਾਲੀਆਂ ਟਰਾਲੀਆਂ ਤੇ। ਮੇਰੀ ਇੱਕ ਬੇਨਤੀ ਧਿਆਨ ਨਾਲ ਸੁਣ ਲਓ, ਪਰਫੈਕਟ ਕਦੇ ਕੋਈ ਚੀਜ਼ ਨਹੀਂ ਹੁੰਦੀ, ਪਰਫੈਕਟ ਸਿਰਫ ਪਰਮਾਤਮਾ ਹੈ। ਇਨਸਾਨ ਦੀ ਬਣਾਈ ਹੋਈ ਹਰ ਚੀਜ਼ 'ਚ ਇੰਪਰੂਵਮੈਂਟ ਦੀ ਗੁੰਜਾਇਸ਼ ਰਹਿੰਦੀ ਆ। ਇਸੇ ਕਰਕੇ R&D ਨੇ 20 ਲੱਖ ਕਰੋੜ ਸਾਲ ਤੋਂ ਇਹ ਸ੍ਰਿਸ਼ਟੀ ਬਣੀ ਹੋਈ ਆ, ਇਨਸਾਨ ਇੰਪਰੂਵਮੈਂਟ ਕਰਦਾ ਹੀ ਆ ਰਿਹਾ। ਇਹ ਕਦੇ ਮੁੱਕ ਨਹੀਂ ਸਕਦੀ। ਤੁਸੀਂ ਕਿਸੇ ਚੀਜ਼ ਨੂੰ ਇਹ ਨਹੀਂ ਕਹਿ ਸਕਦੇ ਕਿ ਸੰਪੂਰਨ ਹੋ ਗਈ, ਫਿਰ ਤਾਂ R&D ਬੰਦ ਕਰ ਦਿਓ। ਸੁਧਾਰ, ਇੰਪਰੂਵਮੈਂਟ ਹਰ ਇੱਕ ਚੀਜ਼ 'ਚ ਜ਼ਰੂਰੀ ਹੈ। ਸੋ ਮੈਂ ਉਹਦੇ ਲਈ ਉਹ ਵੀਡੀਓ ਪਾਈ ਆ। ਆਜੋ pto ਵਾਲੀਆਂ ਟਰਾਲੀਆਂ ਤੇ ਦੱਸੀਏ ਵੀ ਉਹ ਟਰੱਕ ਵਾਲਾ ਹਿੱਸਾ ਜਾਂ ਹੋਰ ਕੁਝ ਲਾਉਣ ਦੀ ਲੋੜ ਹੀ ਨਹੀਂ, ਐਡਾ ਕੁ ਜੁਗਾੜ ਹੈ ਕੁੱਲ। ਲਾਓ ਨਜ਼ਾਰੇ ਵੱਢੋ, ਆਜੋ। ਹਾਂਜੀ ਸੋਹਣਿਓ, ਪਹਿਲਾਂ ਤਾਂ ਆਪਾਂ ਨਾਰਮਲ pto trolley ਦੀ ਗੱਲ ਕਰ ਲਈਏ, ਉਹ ਕਿਵੇਂ ਬਣਾਈ ਜਾਂਦੀ ਹੈ। ਨਾਰਮਲ pto trolley ਕੀ ਹੁੰਦੀ ਹੈ? ਟਰੱਕ ਵਾਲਾ ਹਿੱਸਾ ਹੁੰਦਾ ਤੇ ਉਹਦੇ 'ਚ ਸਿੱਧਾ ਕ੍ਰਾਸ ਪਾ ਕੇ ਇੱਕ ਗੇਅਰ ਲਾ ਦਿੰਦੇ ਨੇ। ਟਰੈਕਟਰ ਦੇ pto ਤੋਂ ਆਪਰੇਟ ਹੁੰਦੀ ਆ ਉਹ। pto ਤੋਂ ਅੱਗੇ ਇੱਕ ਗੇਅਰ ਆ ਜਾਂਦਾ, ਗੇਅਰ ਉਹ ਸਪੀਡਾਂ ਮੈਚ ਕਰਦਾ, ਅੱਗੇ ਪਿੱਛੇ ਕਰਦਾ। ਟਰੱਕ ਵਾਲਾ ਸਾਰਾ ਕਰਾਊਨ ਸਿਸਟਮ ਹੁੰਦਾ, ਉਹੀ ਬ੍ਰੇਕ ਜੇ ਲਾਉਣੇ ਨੇ ਉਹ ਯੂਜ਼ ਕੀਤੇ ਜਾਂਦੇ ਨੇ। ਜਿਹੜਾ ਕਿ ਮੇਰੇ ਹਿਸਾਬ ਨਾਲ, ਮੈਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦਾ, ਤੁਸੀਂ ਬਹੁਤ ਚੰਗਾ ਕਰਦੇ ਹੋ। ਉਹਦੇ 'ਚ ਮੈਂ ਚਾਹੁੰਦਾ ਕਿ ਬਹੁਤ ਇੰਪਰੂਵਮੈਂਟ ਹੋ ਸਕਦੀ ਆ ਬੜੇ ਈਜ਼ੀ ਤਰੀਕੇ ਨਾਲ, ਕੋਈ ਗੱਲ ਹੀ ਨਹੀਂ ਯਾਰ ਵੱਡੀ, ਕਿਹੜੇ ਚੱਕਰਾਂ 'ਚ ਫਿਰਦੇ ਆ। ਉਹ ਮੈਨੂੰ ਪਸੰਦ ਕਿਉਂ ਨਹੀਂ? ਐਡਾ ਬੜਾ ਜੁਗਾੜ, ਇੰਨਾ weight, ਨਾ ਉਹਦੀ ਸਪੀਡ ਮੈਚ ਹੁੰਦੀ ਆ ਆਪਸ 'ਚ, ਐਡਾ ਕ੍ਰਾਸ ਸਿਸਟਮ, ਉਹਦੀ ਇੰਨੀ ਮੇਨਟੇਨੈਂਸ, ਕੀ ਲੋੜ ਆ ਇੰਨਾ ਜੁਗਾੜ ਕਰਨ ਦੀ? ਉਹਨੂੰ ਮੁੜਨ 'ਚ ਵੀ ਦਿੱਕਤ ਆਊ, ਸਿਰੇ ਤੱਕ ਕ੍ਰਾਸ ਚੱਲਦਾ, ਟਰੈਕਟਰ ਟਰਾਲੀ ਦੀ ਆਪਸੀ ਸਪੀਡ ਨਹੀਂ ਮਿਲਦੀ, ਟਰੱਕ ਵਾਲਾ ਹਿੱਸਾ ਲਾਉਣਾ ਪੈਂਦਾ, ਉਹਦੀ ਲੋੜ ਕੀ ਹੈ? ਪਹਿਲਾਂ ਤਾਂ ਮੈਂ ਤੁਹਾਨੂੰ ਬੇਨਤੀ ਕਰਦਾ, ਜਿਹੜੇ ਵੀਡੀਓ ਦੇਖਦੇ ਨੇ, ਇੱਕ YouTube ਤੇ ਸਰਚ ਕਰ ਲਿਓ, ਮੈਂ ਫੋਨ ਨੰਬਰ ਮੇਰਾ Facebook ਤੇ ਹੈਗਾ, ਮੈਨੂੰ ਸੰਪਰਕ ਕਰ ਲਿਓ, ਮੈਂ ਤੁਹਾਨੂੰ ਲਿੰਕ ਦੇ ਦੂੰ। ਹਾਈਡਰੋਸਟੈਟਿਕ ਟਰਾਂਸਮਿਸ਼ਨ ਸਰਚ ਕਰਨਾ ਹੈ ਤੁਸੀਂ। ਉਹ ਦੋ ਤਰ੍ਹਾਂ ਦਾ ਹੁੰਦਾ ਹਾਈਡਰੋਸਟੈਟਿਕ ਟਰਾਂਸਮਿਸ਼ਨ, ਹੁੰਦਾ ਤਾਂ ਵੈਸੇ ਇੱਕ ਤਰ੍ਹਾਂ ਦਾ ਹੀ ਆ, ਇੱਕ ਨੂੰ ਔਨ ਡਿਮਾਂਡ ਕਹਿੰਦੇ ਨੇ। ਕੈਨੇਡਾ 'ਚ ਹੁਣ ਮੈਂ ਤੁਹਾਨੂੰ ਦੱਸਦਾ ਕੀ ਆ, ਜਿੱਥੇ ਲੱਕੜਾਂ ਢੋਈਆਂ ਜਾਂਦੀਆਂ ਨੇ, ਮੱਡੀ ਜਾਂ ਹਾਰਸ਼ ਮਤਲਬ ਕਿ ਏਰੀਆਜ਼ ਨੇ, ਉੱਥੇ ਯੂਜ਼ ਹੁੰਦਾ ਹੈ ਹਾਈਡਰੋਸਟੈਟਿਕ ਟਰਾਂਸਮਿਸ਼ਨ। ਉਹ ਐਡੇ ਐਡੀਆਂ ਕੁ ਡਿਵਾਈਸਾਂ ਨੇ ਟਾਇਰ ਦੇ ਨਾਲ, ਬੜੀ ਕੰਪੈਕਟ ਜਿਹੀ ਐਡੀ ਕੁ ਲੱਗੀ ਹੋਈ ਆ, ਔਨ ਡਿਮਾਂਡ ਉਹਨੂੰ ਕਹਿੰਦੇ ਨੇ। ਬਟਨ ਦੱਬਣਾ ਜੇ ਕਿਤੇ ਗੱਡੀ ਜਦੇ ਘੁਮਾਉਂਦੀ, ਐਡਾ ਕੁ ਜੁਗਾੜ ਕੁੱਲ ਐਡਾ। ਬਹੁਤ ਦੁਨੀਆ ਤੇ ਟਰੈਕਟਰ ਆਉਂਦੇ ਨੇ ਹਾਈਡਰੋਸਟੈਟਿਕ, ਵਾਧੂ ਰੁਲਦੇ ਆ। ਇੰਡੀਆ 'ਚ ਕੰਬਾਈਨਾਂ ਕਿੰਨੀਆਂ ਆਉਂਦੀਆਂ ਨੇ ਹਾਈਡਰੋਸਟੈਟਿਕ। ਉਹ ਜਿਹੜਾ ਆਪਣੇ ਮਟੀਰੀਅਲ ਨੂੰ ਘੁਮਾਉਣ ਵਾਲਾ, ਕੀ ਕਹਿੰਦੇ ਹੁੰਦੇ ਨੇ, ਪ੍ਰੀਮਿਕਸ ਨੂੰ ਲੈਂਟਰ ਪਾਉਂਦਾ, ਉਹ ਕਾਹਦੇ ਨਾਲ ਚੱਲਦਾ? ਹਾਈਡਰੋਸਟੈਟਿਕਸ। ਫਿਰ ਆਪਾਂ ਕਿਹੜੇ ਕੰਮੀਂ ਪਏ ਆ? ਸੋ ਮੇਰੀ ਬੇਨਤੀ ਆ, ਕੋਸ਼ਿਸ਼ ਕਰੋ ਜਾਂ ਤਾਂ ਕਿਸੇ ਕੰਪਨੀ ਨਾਲ ਕੰਟਰੈਕਟ ਕਰਕੇ ਉਹ ਮੰਗਾਇਆ ਜਾਵੇ ਹਾਈਡਰੋਸਟੈਟਿਕਸ ਟਰਾਂਸਮਿਸ਼ਨ। ਉਹ ਹੁੰਦਾ ਕੀ ਹੈ? ਟਰੈਕਟਰ ਦੇ ਹਾਈਡ੍ਰੋਲਿਕ ਤੋਂ ਜਿੱਥੇ ਐਗਜ਼ੋਲਰੀ ਬਾਲ ਲੱਗਿਆ, ਉਹ ਤੋਂ ਦੋ ਪਾਈਪਾਂ ਲੱਗ ਜਾਣੀਆਂ ਨੇ। ਕੋਈ ਤੁਸੀਂ ਕ੍ਰਾਸ ਨਹੀਂ, ਕੁਛ ਨਹੀਂ, ਸਿੱਧੀਆਂ ਪਾਈਪਾਂ ਜਾ ਕੇ ਉਹ ਹਾਈਡਰੋਸਟੈਟਿਕ ਟਰਾਂਸਮਿਸ਼ਨ ਨੂੰ ਲੱਗ ਜਾਣੀਆਂ ਨੇ, ਉਹਨੇ ਉਹਨੂੰ ਸਿੱਧਾ ਘੁਮਾਉਣਾ। ਨੰਬਰ 2 ਤੇ ਕੋਈ ਆ ਜਿਹੜਾ ਟਰੱਕ ਵਾਲੇ ਐਡੇ ਐਡੇ ਲੈਦਰ ਬ੍ਰੇਕ ਨੇ ਕੁਝ, ਕੋਈ ਲੈਦਰ ਬ੍ਰੇਕ ਦੀ ਤੁਹਾਨੂੰ ਕੋਈ ਲੋੜ ਨਹੀਂ ਹੈਗੀ, ਕਿਉਂਕਿ ਹਾਈਡਰੋਸਟੈਟਿਕ ਜਿਹੜਾ ਹੁੰਦਾ ਉਹਦੇ ਵਿੱਚ ਹੀ ਬ੍ਰੇਕਾਂ ਵਾਲਾ ਸਿਸਟਮ ਹੁੰਦਾ। ਸ਼ਾਇਦ ਤੁਸੀਂ ਦੇਖਿਆ ਹੋਊਗਾ, ਇੱਕ ਰੋਟਾਵੇਟਰ ਨੂੰ ਅੱਧੇ ਰੂਲੇ ਨੂੰ ਐਡੀ ਕੁ ਮੋਟਰ ਆਈ ਸੀ, ਉਹ ਵੀ ਹਾਈਡਰੋਸਟੈਟਿਕ ਸੀ। ਹਾਈਡਰੋਸਟੈਟਿਕ ਟਰੈਕਟਰ ਬਹੁਤ ਆਉਂਦੇ ਨੇ, ਕੁਬੋਟਾ ਆਉਂਦਾ, ਜੌਂਡੀਅਰ ਆਉਂਦਾ। ਵਲਾਇਤ 'ਚ ਜਿੰਨੀਆਂ ਟਰੈਕਟਰਾਂ ਦੀਆਂ ਕਰੀਪਰ ਸਪੀਡਾਂ ਨੇ, ਉਹ ਸਾਰੀਆਂ ਆਪਰੇਟਡ ਵਿਦ ਹਾਈਡਰੋਸਟੈਟਿਕ ਟਰਾਂਸਮਿਸ਼ਨ ਨੇ। ਹਾਈਡਰੋਸਟੈਟਿਕ ਹੁੰਦਾ ਕੀ ਹੈ ਕਿ ਹਾਈਡ੍ਰੋਲਿਕ ਨਾਲ ਆਪਰੇਟ ਹੋਣ ਵਾਲੀ ਡਿਵਾਈਸ ਆ, ਗੇਅਰ ਆ, ਜਿਹਦੇ ਨਾਲ ਪੂਰੀ ਪਾਵਰ ਲਈ। ਕਰਤਾਰ ਕੰਬਾਈਨ ਦੇ ਨਹੀਂ ਲੱਗੀ ਹੋਈ, ਹੋਰ ਆ ਪ੍ਰੀਤ ਦੀਆਂ ਆਉਂਦੀਆਂ ਨੇ ਕਿੰਨੀਆਂ, ਉਹਨਾਂ ਦੇ ਨਹੀਂ ਲੱਗੀ ਹੋਈ, ਹਾਈਡ੍ਰੋਲਿਕ ਨਾਲ ਆਪਰੇਟ ਹੁੰਦੀਆਂ ਨੇ। ਉਹਨਾਂ ਨੂੰ ਕਿਹੜਾ ਕ੍ਰਾਸ ਪੈਂਦਾ ਕਰਤਾ ਆਪਾਂ ਨੇ? ਸੋ ਜੇ ਕੋਈ ਕਰਨਾ ਚਾਹੁੰਦਾ ਤਾਂ ਮੇਰੀ ਬੇਨਤੀ ਆ ਕਿ ਹਾਈਡਰੋਸਟੈਟਿਕ ਨੂੰ ਯੂਜ਼ ਕਰੋ। ਹਾਈਡਰੋਸਟੈਟਿਕ ਦੀਆਂ ਇੰਨੀਆਂ ਮਤਲਬ ਕਿ ਉਹਦੀਆਂ ਐਡਵਾਂਸ ਸੁਧਰੇ ਹੋਏ ਰੂਪ ਆ ਗਏ। ਸਿਰਫ ਤੁਸੀਂ ਵੀਡੀਓ ਦੇਖੋ, ਐਡਾ ਕੁ ਜੁਗਾੜ ਆ, ਐਡਾ ਹੋਜ਼ ਆਉਂਦੀਆਂ ਨੇ, ਉਹਨੂੰ ਸਿੱਧੀਆਂ ਐਡੇ ਕੁ ਜੁਗਾੜ ਨੂੰ ਲੱਗਦੀਆਂ ਨੇ, ਉਹ ਪ੍ਰੈਸ਼ਰ ਨਾਲ ਘੁਮਾਉਂਦਾ ਹੋ ਉਧਰੋਂ ਹੀ ਟਰੈਕਟਰ ਤੋਂ ਹੀ ਉਹਨੂੰ ਜੇ ਉਹਨੂੰ ਚਲਾਉਣਾ ਹੈ, ਇਹ ਨਹੀਂ ਕਿ ਹਰ ਵਕਤ ਲੱਗਿਆ ਰਹੂਗਾ ਨਾ, ਜਦੋਂ ਮਰਜ਼ੀ ਉਹਨੂੰ ਇੱਕ ਟਾਇਰ ਨੂੰ ਲਾ ਚਲਾ ਲਓ। ਜਿਹੜਾ ਹੋਰ ਤੁਹਾਨੂੰ ਦੱਸ ਦਿੰਦਾ, ਹਾਈਡਰੋਸਟੈਟਿਕ ਇਹੋ ਜਿਹਾ ਜੁਗਾੜ ਔਨ ਡਿਮਾਂਡ ਆ ਜਿਹੜਾ, ਜੇ ਟਰਾਲੀ ਦੇ ਚਾਰ ਟਾਇਰ ਨੇ, ਦੋ ਟਾਇਰ ਨੇ, ਜਿਹੜੇ ਮਰਜ਼ੀ ਨੂੰ ਜਿਹੜਾ ਗੜ ਗਿਆ ਉਹਨੂੰ ਚਲਾ ਲਓ। ਬਟਨ ਦੱਬੋ, ਜਦੇ ਔਨ ਡਿਮਾਂਡ ਉਹਨੇ ਘੁੰਮ ਪੈਣਾ। ਬ੍ਰੇਕ ਲਾਉਣੇ ਨੇ ਤੁਸੀਂ, ਔਨ ਡਿਮਾਂਡ ਉਧਰੋਂ ਹੀ ਤੁਹਾਡੇ ਬ੍ਰੇਕ ਲੱਗ ਜਾਣਗੇ। ਫਿਰ ਆ ਕ੍ਰਾਸ ਦੀ ਇੰਨੇ ਸਿਸਟਮ ਦੀ ਲੋੜ ਕੀ ਹੈ? ਦੱਸੋ ਲੋੜ ਕੀ ਹੈ? ਜਿੰਨੇ ਕਰੀਪਰ ਸਪੀਡ ਟਰੈਕਟਰ ਨੇ, ਇੰਨੀ ਸਪੀਡ ਟਰਾਂਸਮਿਸ਼ਨ ਦੀ ਘਟ ਨਹੀਂ ਸਕਦੀ। ਪਹਿਲੇ 1 ਤੋਂ 1.5 ਕਿਲੋਮੀਟਰ ਤੱਕ ਸਾਰੇ ਹਾਈਡਰੋਸਟੈਟਿਕ ਨਾਲ ਚੱਲਦੇ ਨੇ ਯਾਰ। ਆ ਜਿਹੜੇ ਤੁਹਾਡੀਆਂ ਬੈਕ ਹੋਜ਼ ਨੇ, ਛੋਟੇ ਜਿਹੜੇ ਲੋਡਰ ਨੇ, ਉਹ ਸਾਰੇ ਹਾਈਡਰੋਸਟੈਟਿਕ ਨਾਲ ਚੱਲਦੇ ਨੇ। ਐਡਾ ਕੁ ਜੁਗਾੜ ਆ ਸਾਰਾ, ਸਿੱਧੀਆਂ ਤੁਹਾਡੀਆਂ ਪਾਈਪਾਂ ਜਾਣੀਆਂ ਨੇ ਅੱਗੇ ਉਹਦੇ ਹਾਈਡਰੋਸਟੈਟਿਕ ਮੋਟਰ। ਉਹਦੇ ਵਿੱਚ ਵੀ ਅੱਗੇ ਬਹੁਤ ਵਰਜ਼ਨ ਆ ਜਾਂਦੇ ਨੇ, ਚਾਹੇ ਤੁਸੀਂ ਸਿੰਗਲ ਮੋਟਰ ਲਾ ਲਓ, ਤੁਸੀਂ ਕੱਲੇ ਕੱਲੇ ਜੇ ਟਾਇਰ ਨੂੰ ਲਾਉਣੀ ਆ, ਉਧਰ ਟਰੈਕਟਰ ਤੇ ਬਟਨ ਹੋਊਗਾ, ਸਿੱਧਾ ਦੱਬੋ, ਲੋੜ ਹੀ ਨਹੀਂ। ਸਪੀਡ ਮੈਚ ਵੀ ਹੋ ਜਾਂਦੀ ਆ, ਕੋਈ ਵੱਡੀ ਗੱਲ ਨਹੀਂ ਸਪੀਡ ਮੈਚ ਕਰਨਾ, ਉਹਦੇ ਤੇ ਉਹ ਡਿਵਾਈਸ ਲੱਗ ਜਾਂਦੀ ਆ। ਜੇ ਤੁਸੀਂ ਮੰਨ ਲਓ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਗੰਨੇ ਵਾਲੀ ਟਰਾਲੀ ਆ, ਉਹਦੇ ਹਾਈਡਰੋਸਟੈਟਿਕਸ ਲੱਗਿਆ ਹੋਇਆ, ਟਾਇਰ ਦੇ ਨਾਲ ਐਡੀ ਕੁ ਡਿਵਾਈਸ ਆ, ਟਰੈਕਟਰ ਤੁਰਿਆ ਆਉਂਦਾ, ਤੁਹਾਨੂੰ ਲੱਗਦਾ ਟਰੈਕਟਰ ਗੜਦਾ, ਇਧਰੋਂ ਬਟਨ ਦੱਬਣਾ ਤੁਸੀਂ, ਦੋਨੇ ਦੋਨੇ ਟਾਇਰ ਚੱਲ ਪੈਣੇ ਆ। ਇੱਕ ਟਾਇਰ ਗੜਦਾ, ਤੁਸੀਂ ਇੱਕ ਟਾਇਰ ਚਲਾ ਦੇਣਾ। ਕੋਈ ਟਰੈਕਟਰ ਦੇ ਨਾਲ ਉਹਨੇ ਆਪੇ ਚੱਕਰ ਮਿਲੀ ਜਾਂਦੇ ਆ। ਜਿਹੜਾ ਟਾਇਰ ਬਹਿ ਗਿਆ, ਔਨ ਡਿਮਾਂਡ ਚਲਾ ਲਓ ਤੁਸੀਂ ਸਿਰਫ ਇੰਨੀ ਕੁ ਡਿਵਾਈਸ ਨਾਲ। ਤੁਸੀਂ ਭਰੀ ਹੋਈ ਟਰਾਲੀ ਦੇ ਕਿੱਡਾ ਆਪਾਂ ਟਟਵਾਇਰ ਖਾਨਾ ਕਰਦੇ ਆ ਟਰੱਕਾਂ ਵਾਲੇ, ਬ੍ਰੇਕ, ਲੈਦਰ, ਸੁਆਹ ਸ਼ੱਕਰ, ਉਹਦੀ ਤਾਰ ਜਾਊ, ਪ੍ਰੈਸ਼ਰ ਜਾਊ, ਟੈਂਕ ਲਾ, ਕੁਛ ਵੀ ਨਹੀਂ। ਉਹ ਹਾਈਡਰੋਸਟੈਟਿਕ ਨੇ ਇਦਾਂ ਪ੍ਰੈਸ਼ਰ ਬਣਾ ਦੇਣਾ ਕਿ ਉਹ ਜਿਹੜਾ ਵੀਲ ਆ ਉਹਨੂੰ ਲੌਕ ਕਰ ਦੂ, 1 ਇੰਚ ਨਹੀਂ ਹਿੱਲਣ ਦਿੰਦੀ, ਇੰਨੀ ਪਾਵਰ ਆ।
ਅੱਗੇ ਆ ਗਈ, ਕਈ ਬੰਦਿਆਂ ਨੂੰ ਹੋਊਗਾ ਵੀ ਪਾਵਰ ਨਹੀਂ। ਕੰਬਾਈਨਾਂ ਜਿਹੜੀਆਂ ਟਰੈਕ ਵਾਲੀਆਂ ਚੱਲਦੀਆਂ ਨੇ, ਬਿਨਾਂ ਪਾਵਰ ਤੋਂ ਚੱਲਦੀਆਂ ਨੇ? ਜਿਹੜੇ ਐਡੇ ਐਡੇ ਟਰੈਕਟਰ ਬਾਹਰ ਚੱਲਦੇ ਨੇ, ਬੈਕਹੋ ਚੱਲਦੇ ਨੇ, ਪੋਕਲੇਨ ਚੱਲਦੇ ਨੇ, ਉਹ ਬਿਨਾਂ ਪਾਵਰ ਤੋਂ ਚੱਲਦੇ ਨੇ? ਇੰਨੀ ਪਾਵਰਫੁੱਲ ਚੀਜ਼ ਆ ਨਾ ਉਹ। ਮੈਂ ਇਹਦੀ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਾਉਂਗਾ, ਤੁਸੀਂ ਉਹ ਦੇਖਿਓ। ਮੈਨੂੰ ਨਹੀਂ ਪਤਾ ਉਹਦਾ ਰੇਟ ਕੀ ਆ, ਪਰ ਐਡੀ ਵੀ ਗੱਲ ਨਹੀਂ ਕਿ ਉਹ ਬਹੁਤ ਹੀ ਜ਼ਿਆਦਾ ਮਹਿੰਗਾ। ਜਦੋਂ ਆਪਾਂ ਯੂਜ਼ ਕਰਾਂਗੇ, 100 ਰਾਹ ਨਿਕਲੇ ਆਉਂਦੇ ਨੇ। ਚਾਈਨਾ ਬੈਠਾ, ਹੋਰ ਬੈਠਾ, ਕਿੰਨੀਆਂ ਕੰਪਨੀਆਂ ਬੈਠੀਆਂ ਨੇ। ਜਦੋਂ ਆਪਾਂ ਤੁਰਾਂਗੇ ਨਾ ਕਿਸੇ ਰਾਹ, ਤਾਂ ਰਾਹ 100 ਨਿਕਲਣਗੇ। 100 ਸਸਤਾ ਵੈਂਡਰ ਲੱਭਿਆ ਜਾਂਦਾ, ਕੋਈ ਐਡੀ ਵੱਡੀ ਗੱਲ ਨਹੀਂ। ਬਥੇਰਾ ਲੋਕ ਵਿਆਹਾਂ ਤੇ 5 ਲੱਖ ਕਰੋੜ ਇੰਡੀਆ 'ਚ ਖਰਚਿਆ ਜਾਂਦਾ, ਜੇ ਲੱਗ ਵੀ ਜਾਊਗਾ ਫਿਰ ਕਿੱਡੀ ਕੁ ਬੜੀ ਗੱਲ। ਹਾਲਾਂਕਿ ਉਹ ਮਹਿੰਗਾ ਹੈ ਨਹੀਂ। ਉਹਦੇ 'ਚ ਫਾਇਦਾ ਕੀ ਆ? ਹੁਣ ਅਗਲਾ ਕਹੂਗਾ ਵੀ ਤੂੰ ਕਿਉਂ ਇਹ ਕਹਿ ਰਿਹਾ? ਇੱਕ ਤਾਂ ਉਹ 'ਚ ਖਰਚਾ ਵੈਸੇ ਘਟਣਾ ਹੀ ਆ, ਕ੍ਰਾਸ ਨਹੀਂ ਕੋਈ, ਤੁਸੀਂ ਟਰੱਕ ਵਾਲਾ ਹਿੱਸਾ ਨਹੀਂ ਲਾਉਣਾ, ਸਿੰਪਲ ਹਿੱਸਾ ਲਾ ਲਓ, ਕੋਈ ਲੈਣਾ ਦੇਣਾ ਨਹੀਂ। ਕੋਈ ਤੁਸੀਂ ਗੇਅਰ ਨਹੀਂ ਲਾਉਣਾ ਵਿਚਾਲੇ, ਕੋਈ ਲੋੜ ਨਹੀਂ। ਸਿੱਧੀਆਂ ਹੋਜ਼ ਚੱਕਣੀਆਂ ਨੇ ਐਗਜ਼ੋਲਰੀ ਵਾਲਵ ਤੋਂ ਸਿੱਧੀ ਉਹ ਟਰਾਂਸਮਿਸ਼ਨ ਉੱਥੇ, ਚਾਹੇ ਹਾਈਡਰੋਸਟੈਟਿਕ, ਚਾਹੇ ਤੁਸੀਂ ਜਗਾੜੂ ਕਰਕੇ ਲਾ ਲਓ ਕੋਈ, ਜੇ ਆਪਾਂ ਨੂੰ ਬਾਹਲਾ ਲੱਗਦਾ ਨਾ, ਆ ਲਾ ਲਓ ਜਿਹੜਾ ਇਹਦਾ ਲਾ ਕੇ ਜੁਗਾੜ ਕਰਕੇ ਕੋਈ ਕੰਬਾਈਨ ਵਾਲਾ ਹੀ ਜੁਗਾੜ ਕਰ ਲਓ, ਜਾਂ ਕੋਈ ਜਿਹੜਾ ਉਹ ਮਿਕਸਰ ਤੇ ਲੱਗਿਆ ਹੋਇਆ ਪਿੱਛੇ ਇੰਜਣ ਜੇ ਤੇ ਉਹ ਜੁਗਾੜ ਲਾ ਲਓ, ਜੇ ਜੁਗਾੜ ਲਾਉਣਾ। ਜੇ ਤੁਸੀਂ ਜੈਨੂਅਨ ਕੰਮ ਕਰਨਾ, ਔਨ ਡਿਮਾਂਡ ਸਿਸਟਮ ਲਾ ਦਿਓ, ਕੱਲੇ ਕੱਲੇ ਨੂੰ ਡਿਵਾਈਸ ਲੱਗ ਜੂ, ਐਡਾ ਕੁ ਜੁਗਾੜ ਆ ਸਾਰੇ। ਬਟਨ ਦੱਬੋ, ਪ੍ਰੈਸ਼ਰ ਜਾਣਾ ਨੇ ਠੱਕ ਦੇਣੇ ਬਾਹਰ। ਇੰਨਾ ਟਟਵਾਇਰਖਾਨਾ ਕਰਨ ਦੀ ਲੋੜ ਕੀ ਆ? ਨਾ ਸਪੀਡ ਵਾਲੇ ਹਰ ਵਕਤ ਉਹਨੂੰ ਕ੍ਰਾਸ ਪਾ ਕੇ ਰੱਖੋ, ਫਿਰ ਉਹਨੂੰ ਚੜ੍ਹਾ ਕੇ ਕੱਢੋ, ਲੋੜ ਹੀ ਨਹੀਂ। ਮੈਂ ਮੰਨਦਾ ਵੀ ਹਾਂ ਲੋੜ ਵਧੀਆ, ਬਹੁਤ ਤੁਸੀਂ ਹੈਲਪ ਕਰੀ ਆ ਲੋਕਾਂ ਦੀ ਕਿ ਕੱਲਾ ਟਰੈਕਟਰ ਟਰਾਲੀ ਕੱਢ ਲੈਂਦਾ, ਪਰ ਮੈਨੂੰ ਸੀ ਕਿ ਥੋੜ੍ਹਾ ਜਿਹਾ ਤੁਹਾਨੂੰ ਗਾਹਾਂ ਤੋਰਾਂ। ਮੈਂ ਇੱਕ ਕਿਸੇ ਵੀਰ ਕੋਲ ਗੱਲ ਕਰੀ ਸੀ, ਉਹਨਾਂ ਨੇ ਪਤਾ ਨਹੀਂ ਉਹਨਾਂ ਨੂੰ ਸਮਝ ਨਹੀਂ ਆਈ, ਉਹਨਾਂ ਨੇ ਗੌਰ ਨਹੀਂ ਕੀਤੀ ਇਸ ਗੱਲ ਤੇ। ਮੈਂ ਚਾਹੁੰਦਾ ਜੇ ਕੋਈ ਕੰਪਨੀ ਤੁਰਨਾ ਚਾਹੁੰਦੀ ਆ ਤਾਂ ਅਵਲੀ ਤਾਂ ਮੈਂ ਵੈਸੇ ਹੀ ਕਿਸੇ ਦੀਆਂ ਕੱਢ ਕੇ ਮਿੰਨਤਾਂ ਤਰਲੇ ਨਾ ਵੀ ਯਾਰ ਆਹ ਆਪਾਂ ਕੰਮ ਕਰੀਏ, ਕੋਈ ਨਹੀਂ ਮੋੜਦਾ, ਬਥੇਰੇ ਪਿਆਰ ਕਰਨ ਵਾਲੇ ਆਪਣੇ ਹੈਗੇ ਨੇ। ਮੈਂ ਨਹੀਂ ਤਾਂ ਇਹ ਹੀਲਾ ਕਰਨਾ ਪਊ ਮੈਨੂੰ, ਨਹੀਂ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ, ਸੁਧਾਰ ਦੀ ਗੁੰਜਾਇਸ਼ ਆ, ਗੁੱਸਾ ਨਾ ਕਰਿਆ ਕਰੋ ਕਿਸੇ ਗੱਲ ਦਾ। ਜੇ ਕੋਈ ਗੱਲ ਹੀ ਨਹੀਂ ਕਰਾਂਗੇ ਅੱਗੇ, ਆਪਾਂ ਅੱਗੇ ਕਿਵੇਂ ਵਧਾਂਗੇ ਯਾਰ? ਮੈਨੂੰ ਤੁਹਾਡੀ ਇਹ ਨਹੀਂ ਸਮਝ ਆਉਂਦੀ। ਸਾਰੇ ਆਪਣੇ ਆਪਣੇ ਘਰ ਬਹੁਤ ਚੰਗੇ ਨੇ, ਮੇਰੇ ਨਾਲੋਂ ਸਾਰੇ ਚੰਗੇ ਨੇ, ਮੈਂ ਨਹੀਂ ਕਿਸੇ ਨੂੰ ਕਹਿੰਦਾ, ਪਰ ਮੈਂ ਆਪਣੀ ਸੋਚ ਰੱਖਣੋਂ ਕਿਵੇਂ ਹਟ ਜਾਂ ਯਾਰ? ਮੈਂ ਨਹੀਂ ਹਟ ਸਕਦਾ ਬਈ। ਸੋ ਹਾਈਡਰੋਸਟੈਟਿਕ ਟਰਾਂਸਮਿਸ਼ਨ ਦਾ ਜ਼ਮਾਨਾ ਹੈ, ਉਹਦਾ ਇਸਤੇਮਾਲ ਕਰੋ। ਆ ਜਗਾੜੂ ਸਿਸਟਮ ਨੂੰ ਆਪਾਂ ਹੁਣ ਸਤਿ ਸ੍ਰੀ ਅਕਾਲ ਬੁਲਾ ਦਈਏ, ਇਹਦੀ ਕੋਈ ਲੋੜ ਨਹੀਂ ਹੈ ਹੁਣ। ਉਹ ਬਹੁਤ ਈਜ਼ੀ, ਸਸਤਾ, ਸਿੰਪਲ, ਕਿਫਾਇਤੀ, ਘੱਟ ਮੇਨਟੇਨੈਂਸ ਵਾਲਾ ਇੱਕ ਜੁਗਾੜ ਆ। ਕੋਈ ਵੀ ਚੀਜ਼ ਤੁਸੀਂ ਕ੍ਰਾਸ, ਤੁਹਾਨੂੰ ਪਿੱਛੇ ਕੋਈ ਚੀਜ਼ ਤੁਸੀਂ ਘੁਮਾਉਣ ਵਾਲੀ ਚੀਜ਼ ਚਾਹੀਦੀ ਹੈ, ਕੱਲੀ ਟਰਾਲੀ ਕਿਉਂ, ਬਾਹਰ ਟਰੱਕ ਬਹੁਤ ਨੇ ਇੱਦਾਂ ਦੇ ਜਿਹੜੇ ਕੱਚੇ ਪੱਕੇ ਰਾਹਾਂ 'ਚ ਚੱਲਦੇ ਨੇ, ਹਾਈਡਰੋਸਟੈਟਿਕ ਨਾਲ ਹੀ ਆਪਰੇਟ ਹੁੰਦੇ ਨੇ। ਬੜੀ ਆਮ ਜਿਹੀ ਗੱਲ ਆ, ਉੱਥੇ ਕੋਈ ਵੀ ਕ੍ਰਾਸ ਨਹੀਂ।
ਹਾਈ ਸਪੀਡ ਤੇ ਜਾ ਕੇ ਕ੍ਰਾਸ ਦੀ ਲੋੜ ਆ, ਜਿਵੇਂ ਹੁਣ 100 150 ਕਿਲੋਮੀਟਰ ਦੀ ਸਪੀਡ ਆ, ਉੱਥੇ ਫਿਰ ਉਹ ਦੂਆ ਸਿਸਟਮ ਹੀ ਚੱਲਦਾ ਹੈ, ਕ੍ਰੌਨ ਸਿਸਟਮ, ਜਿਹੜਾ ਆਪਣੇ ਆਪ ਸਿੱਧੀ ਟ੍ਰੇਨ ਪਾਵਰ ਜਾਂਦੀ ਹੈ। ਆਮ ਤੁਸੀਂ 15-20 ਕਿਲੋਮੀਟਰ ਦੀ ਸਪੀਡ ਤੱਕ ਤਾਂ ਲੋੜ ਹੀ ਕੋਈ ਨਹੀਂ। ਹਾਈਡਰੋਸਟੈਟਿਕ ਬਹੁਤ ਕਾਮਯਾਬ ਆ, ਲਾਓ ਉਹਨੂੰ, ਵਰਤੋ, ਲੋਕਾਂ ਨੂੰ ਸਹੂਲਤ ਦਿਓ, ਆ ਚੱਕਰ ਚੋਂ ਨਿਕਲੀਏ ਯਾਰ ਆਪਾਂ। ਟਰਾਈ ਤਾਂ ਕਰੋ, ਜੇ ਟਰਾਈ ਕਰਾਂਗੇ ਤਾਂ ਹੀ। ਹਾਂ, ਪਰ ਇੰਨਾ ਮੈਨੂੰ ਪਤਾ ਹੈ ਕਿ ਕੋਈ ਵੀ ਬੰਦਾ ਨਵੀਂ ਗੱਲ ਕਰਦਾ, ਜੇ ਮੈਂ ਹੁਣ ਨਵੀਂ ਗੱਲ ਕਰਤੀ, ਇਹ ਮੈਨੂੰ ਮਾੜਾ ਕਹਿਣਾ ਲੋਕਾਂ ਨੇ, ਇਹ ਸਮਝ ਨਹੀਂ ਆਉਂਦੀ ਲੋਕਾਂ ਦੇ ਛੇਤੀ। ਪਰ ਮੈਂ ਤੁਹਾਨੂੰ ਗਰੰਟੀ ਦਿੰਦਾ, ਲਿਖ ਕੇ ਲੈ ਲਓ ਮੇਰੇ ਤੋਂ, ਆਉਣ ਵਾਲੇ ਸਮੇਂ 'ਚ 2 ਸਾਲ ਨੂੰ ਕਰ ਲੈਣ, 3 ਸਾਲ ਨੂੰ ਕਰ ਲੈਣ, ਆ ਕ੍ਰਾਸ ਸਿਸਟਮ ਲੈ ਕੇ ਹਾਈਡਰੋਸਟੈਟਿਕ ਚੱਲੂਗਾ ਟਰਾਲੀਆਂ ਦੇ। ਯਾਰ ਸਿੰਪਲ ਚੀਜ਼ ਆ, ਇਹਦੇ ਜੁਗਾੜ ਦੀ ਲੋੜ ਕੀ ਐ ਐਡੇ ਬੜੇ ਦੀ? ਸੋ ਮੇਰੀ ਗੱਲ ਤੇ ਮਾੜਾ ਜਿਹਾ ਅਸਰ ਕਰੋ। ਤੁਹਾਡੇ ਕੋਲ ਲਿੰਕ ਹੈਗੇ ਆ, ਸੋਰਸ ਹੈਗੇ ਆ, ਮਿਸਤਰੀ ਹੈਗੇ ਆ। ਮੈਂ ਹੁਣ ਕੱਲਾ ਕੀ ਕੀ ਕਰ ਲਾਂ? ਮੈਂ ਆਹ ਚੈਨਲ ਚਲਾਵਾਂ, ਮੇਰੇ ਤੋਂ ਤਾਂ ਸਾਲਾ ਹੁਣ ਇਹੀ ਨਹੀਂ ਚੱਲਦਾ, ਮੇਰੇ ਤੋਂ ਹੋਰ ਕੋਈ ਕੰਮ ਹੀ ਨਹੀਂ ਹੁੰਦਾ। ਮੈਂ ਤਾਂ ਮਸਾਂ ਆਪਣੀ ਖੇਤੀਬਾੜੀ ਉਹ ਵੀ ਦੇਖ ਦੇਖ ਰੇਖ ਕੇ ਹੁੰਦੀ ਆ, ਹੋਰ ਨਹੀਂ ਕੁਛ ਹੁੰਦਾ। ਟਾਈਮ ਖਾ ਜਾਂਦਾ ਸਾਲਾ ਸਾਰਾ ਹੀ, ਇੰਨਾ ਪੜ੍ਹਨਾ ਪੈਂਦਾ, ਕਦੇ ਕੁਛ ਕੱਢੀ ਜਾਓ, ਕਦੇ ਕੁਛ ਹੈ। ਫਿਰ ਅਸੀਂ ਆਪਣੀ ਹਰ ਬੋਲੇ ਹੋਏ ਬੋਲ ਦੇ ਜ਼ਿੰਮੇਵਾਰ ਵੀ ਹਾਂ, ਬਹੁਤ ਸੋਚ ਕੇ ਬੋਲਣਾ ਪੈਂਦਾ। ਹੁਣ ਮੈਂ ਇਹ ਨਹੀਂ ਹੈ ਸਾਰੇ ਕੰਮ ਥੋੜਾ ਮੈਂ ਕਰ ਸਕਦਾ। ਸੋ ਜੇ ਕੋਈ ਚਾਹਵਾਨ ਆ, ਇਹ ਚੀਜ਼ 'ਚ ਸੁਧਾਰ ਲਿਆਈਏ, ਬਹੁਤ ਵਧੀਆ ਚੀਜ਼ ਆ, ਪੂਰੀ ਕਾਮਯਾਬ ਹੈ। ਮੈਂ ਕਹਿੰਦਾ ਗੱਲ ਹੀ ਕੋਈ ਨਹੀਂ। ਤੁਸੀਂ ਇੱਕ ਵਾਰੀ YouTube ਤੇ ਮੇਰੀ ਵੀਡੀਓ ਦੇਖਣ ਤੋਂ ਬਾਅਦ ਸਰਚ ਕਰ ਲਓ, ਤੁਹਾਨੂੰ ਲੱਖਾਂ ਹੀ ਚੀਜ਼ਾਂ ਮਿਲ ਜਾਣਗੀਆਂ। ਤੁਸੀਂ ਤਾਂ ਇਹ ਕਹੋਗੇ ਵੀ ਇਹ ਹਨੇਰੇ 'ਚੋਂ ਹੀ ਹੁਣ ਨਿਕਲੇ, ਸਾਨੂੰ ਤਾਂ ਪਤਾ ਹੀ ਅੱਜ ਲੱਗਿਆ। ਸੋ PTO ਵਾਲੀ ਟਰਾਲੀ ਦਾ ਬ੍ਰਦਰ ਇਹ ਬਦਲ ਆ, ਇਹਨੂੰ ਆਪਾਂ ਅੱਗੇ ਵਧਾਈਏ, ਮੇਰਾ ਖਿਆਲ ਆ ਬਹੁਤ ਹੈ। ਅੱਗੇ iOS ਤੇ ਵੀ ਆ ਰਹੀ ਹੈ, ਸਾਰਿਆਂ ਤੇ ਆਊ, ਘਬਰਾਓ ਨਾ, ਜਮੇ ਨਾ ਟੈਨਸ਼ਨ ਲਿਓ, ਕੱਲੀ ਕੱਲੀ ਚੀਜ਼ ਤੇ ਆਊ। ਮੈਂ ਬੁਰਾ ਹੀ ਬਣਨਾ, ਹੋਰ ਮੈਂ ਹੋਰ ਕਰਨਾ ਵੀ ਕੀ ਹੈ। ਸਤਿ ਸ਼੍ਰੀ ਅਕਾਲ, thank you.